ਤੁਸੀਂ ਕੀ ਕਰੋਗੇ? ਉਹਦੇ ਡੰਡੇ ਮਾਰੋਗੇ ਨਾ, ਤਾਂ ਕਿ ਦੁਬਾਰਾ ਸਾਡੇ ਬੱਚੇ ਨੂੰ ਵੱਢਣ ਨਾ ਆਵੇ, ਇਹੀ ਕਰੋਗੇ?
ਉਧਰਲੇ ਪਾਸੇ ਖੜ ਜਾ ਬੁੜੀਆਂ, ਇਕੱਠ ਦਿਖਾ ਆਪਾਂ।
ਇਹ ਜਿਹੜੇ ਵੋਟਾਂ ਮੰਗਦੇ ਫਿਰਦੇ ਆ, ਸੋਚ ਲਿਓ, ਤੁਹਾਡੇ ਬੱਚਿਆਂ ਨੂੰ ਖਾਣ ਵਾਲੇ, ਅੱਜ ਇਹਨਾਂ ਬਾਰੇ ਦੋ ਤਿੰਨ ਪਾਰਟੀਆਂ ਬਾਰੇ ਦੱਸਿਆ, ਜਿਹਨਾਂ ਨੇ ਰਾਜ ਲੈ ਕੇ ਤੁਹਾਡੇ ਬੱਚਿਆਂ ਨੂੰ, ਨੌਜਵਾਨ ਪੁੱਤਰਾਂ ਨੂੰ ਖਾਧਾ, ਮਾਰਿਆ ਨਸ਼ੇ ਦੇ ਨਾਲ, ਉਹ ਤੁਰੇ ਫਿਰਦੇ ਆ। ਵੋਟ ਨਾ ਪਾਇਓ, ਡੰਡੇ ਜ਼ਰੂਰ ਮਾਰ ਦਿਓ, ਡੰਡੇ ਜ਼ਰੂਰ ਮਾਰ ਦਿਓ, ਵੋਟ ਨਾ ਪਾਇਓ। ਆਪਦੀ ਵੋਟ ਦਾ ਸਹੀ ਇਸਤੇਮਾਲ ਕਰਿਓ। 20 ਤਰੀਕ ਨੂੰ ਬਾਲਟੀ ਦੇ ਚੋਣ ਨਿਸ਼ਾਨ ਵਾਲਾ ਬਟਨ ਦਬਾਇਓ। ਆਓ ਆਪਾਂ ਵੀ ਖੜ ਜਾਈਏ ਪੰਜਾਬ ਨੂੰ ਬਚਾਉਣ ਵਾਲਿਆਂ ਦੀ ਲਾਈਨ। ਆਓ ਆਪਾਂ ਖੜ ਜਾਈਏ ਪੰਜਾਬ ਦੇ ਨੌਜਵਾਨਾਂ ਨੂੰ ਜ਼ਿੰਦਗੀ ਬਚਾਉਣ ਵਾਲਿਆਂ ਦੇ ਨਾਲ, ਪੰਜਾਬ ਨੂੰ ਬਚਾਉਣ ਵਾਲਿਆਂ ਨਾਲ, ਮਾਵਾਂ ਦੇ ਅੱਥਰੂ ਪੂੰਝਣ ਵਾਲੇ ਸਰਦਾਰ ਗੋਬਿੰਦ ਸਿੰਘ ਸੰਧੂ ਦੇ ਨਾਲ। ਇਹਨਾਂ ਬੇਨਤੀਆਂ ਨਾਲ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਹਰਜਿੰਦਰ ਸਿੰਘ ਜੀ ਜੱਖੂ ਸਾਹਿਬ ਨੇ ਬੜੇ ਹੀ ਸੋਹਣੇ ਢੰਗ ਦੇ ਨਾਲ ਆਪਾਂ ਨੂੰ ਸਰਕਾਰ ਦੀਆਂ ਕਰਤੂਤਾਂ ਦੱਸੀਆਂ ਵੀ ਕਿਸ ਤਰ੍ਹਾਂ ਉਹ ਧੱਕਾ ਕਰਦੇ ਨੇ। ਅੱਜ ਤੁਹਾਡੀ ਵੋਟ ਦੇ ਮੰਗਣ ਦੇ ਹੱਕਦਾਰ ਹੈਗੇ ਕਿ ਜਾਂ ਨਾ ਹੈਗੇ, ਤੇ ਆਪਾਂ ਵੀ ਸੋਚਣਾ ਹੈ ਸਾਧ ਸੰਗਤ ਜੀ ਕਿ ਆਪਾਂ ਉਹਨਾਂ ਦੇ ਮਗਰ ਲੱਗ ਕੇ ਨਾ ਵੋਟਾਂ ਪਾ ਦਿਆ ਕਰੀਏ। ਹੁਣ ਮੈਂ ਬੇਨਤੀ ਕਰਦਾ ਸਾਡੇ ਜ਼ਿਲ੍ਹੇ ਦੇ ਬਹੁਤ ਹੀ ਸਤਿਕਾਰਯੋਗ ਬੁਲਾਰੇ ਸਰਪੰਚ ਸੁਖਵਿੰਦਰ ਸਿੰਘ ਜੀ ਕਲਕੱਤਾ, ਜੋ ਕਿ ਮੌਕੇ ਦੀ ਸਰਕਾਰ ਦੇ ਨਾਲ ਹਿੱਕ ਤਾਣ ਕੇ ਪੰਗਾ ਲੈਤਾ ਜਿਨ੍ਹਾਂ ਨੇ, ਉਹਨਾਂ ਦੇ ਵਾਅਦੇ ਯਾਦ ਕਰਾਏ। ਭਦੌੜ ਹਲਕੇ ਤੋਂ ਲਾਭ ਸਿੰਘ ਉਗੋਕੇ, ਜੋ ਕਿ ਇਹਨਾਂ ਦੇ ਨਾਲ ਬਦਤਮੀਜ਼ੀ ਕਰਦਾ ਸੀ, ਇਹਨਾਂ ਨੇ ਸਾਵਧਾਨ ਕੀਤਾ, ਡਰਿਆ ਨਹੀਂ ਉਹਨਾਂ ਤੋਂ। ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰਦਾ ਸਰਪੰਚ ਸਾਹਿਬ ਨੂੰ ਕਿ ਸਾਡੇ ਲੱਖਾ ਸਿੰਘ ਜੀ ਸਿਧਾਣਾ,
ਉਧਰ ਉਹ ਪਿੱਛੇ ਉਹ ਆ, ਥੋੜੀ ਕੁਰਸੀ ਚੱਕ।
ਲੱਖਾ ਸਿੰਘ ਜੀ ਸਿਧਾਣਾ ਆਪਣੀ ਟੀਮ ਦੇ ਨਾਲ ਪਹੁੰਚ ਚੁੱਕੇ ਨੇ, ਜੋ ਕਿ ਸਾਡੇ ਪੰਜਾਬ ਦੇ ਨਿਧੜਕ ਨੌਜਵਾਨ, ਜੋ ਕਿ ਹਿੱਕ ਤਾਣ ਕੇ ਪੰਜਾਬ ਦੀ, ਸਿੱਖਾਂ ਦੀ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਨੇ। ਭਾਵੇਂ ਉਹ ਸੈਂਟਰ ਦੀ ਸਰਕਾਰ ਹੋਵੇ, ਭਾਵੇਂ ਪੰਜਾਬ ਦੀ, ਉਹਨਾਂ ਨੂੰ ਗੱਲ ਗੱਲ ਤੇ ਸਾਵਧਾਨ ਕਰਦੇ ਨੇ। ਉਹਨਾਂ ਦੇ ਨਾਲ ਮੋਤਾ ਸਿੰਘ ਨਾਈਵਾਲ, ਟੌਹੜਾ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ ਆ। ਬਾਈ ਲੱਖਾ ਸਿੰਘ ਸਿਧਾਣਾ, ਜਿਹੜੇ ਕਿ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ, ਬੱਚਾ ਬੱਚਾ ਇਹਨਾਂ ਨੂੰ ਜਾਣਦਾ। ਉਹਨਾਂ ਨੂੰ ਬੇਨਤੀ ਕਰਦਾ ਕਿ ਸੰਗਤਾਂ ਦੇ ਦਰਸ਼ਨ ਕਰਨਗੇ। ਬੋਲੇ ਸੋ ਨਿਹਾਲ।
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਉਮੀਦਵਾਰ ਤੁਹਾਡੇ ਕੋਲੇ ਆ ਕੇ ਵੋਟਾਂ ਦੀ ਮੰਗ ਕਰਦੇ ਆ। ਸਾਡੇ ਤੋਂ ਪਹਿਲਾਂ ਕਾਂਗਰਸੀ, ਬੀਜੇਪੀ ਵਾਲੇ, ਵੋਕਰ ਵਾਲੇ ਸਾਰੇ ਤੁਹਾਡੇ ਕੋਲੇ ਆ ਚੁੱਕੇ ਹੋਣੇ ਆ। ਆ ਗਏ ਬੇਬੇ, ਆ ਗਏ ਭੈਣੇ, ਆ ਗਏ। ਕੀ ਗੱਲਾਂ ਕਰਕੇ ਗਏ ਆ? ਕਿਹੜੀਆਂ ਗੱਲਾਂ ਕਰਕੇ ਗਏ ਬੇਬੇ? ਕਰਦੇ ਕੁਛ ਨਹੀਂ, ਗੱਲਾਂ ਬਹੁਤ ਕਰਦੇ ਆ। ਇਹ ਗੱਲਾਂ 70 ਸਾਲ ਦੀਆਂ ਹੋ ਰਹੀਆਂ। ਤੁਹਾਡੀਆਂ ਵੀ ਕਈਆਂ ਦੀਆਂ ਜ਼ਿੰਦਗੀਆਂ ਲੰਘ ਗਈਆਂ, ਬੁੜ੍ਹੀਆਂ ਹੋ ਗਈਆਂ ਗੱਲਾਂ ਸੁਣਦੀਆਂ। ਕਸੂਰ ਕਿਹਦਾ? ਲੀਡਰਾਂ ਦਾ, ਸਾਡੇ ਲੋਕਾਂ ਦਾ। ਅਸੀਂ ਰੌਲਾ ਪਾਉਂਦੇ, ਚਿੱਟੇ ਨਾਲ ਮਾਰਤੇ, ਟੀਕੇ ਲਾ ਕੇ ਸਾਡੀ ਜਵਾਨੀ ਮਰ ਗਈ, ਕੈਪਸੂਲ ਖਾਣ ਲੱਗ ਗਏ ਸਾਡੇ ਜਵਾਕ, ਕੰਮ ਨਹੀਂ ਮਿਲਦਾ ਨਰੇਗਾ ਦਾ, ਝੋਨਾ ਨਹੀਂ ਵਿਕਦਾ, ਡੀਏਪੀ ਨਹੀਂ ਮਿਲਦਾ, ਬੇਇਨਸਾਫੀ ਹੁੰਦੀ ਆ, ਧੱਕਾ ਹੁੰਦਾ, ਸੁਣਵਾਈ ਹੈ ਨਹੀਂ ਕਿਤੇ, ਰੌਲਾ ਪਾਉਂਦੇ ਆ ਨਾ। ਵੋਟਾਂ ਵੇਲੇ ਆ ਕੇ ਮੁੱਦੇ ਭੁੱਲ ਜਾਂਦੇ ਹੋ। ਵੋਟਾਂ ਵੇਲੇ ਉਹੀ ਝੰਡੇ ਡੰਡੇ ਪਾ ਕੇ, ਉਹੀ ਰਵਾਇਤੀ ਪਾਰਟੀਆਂ, ਉਹੀ ਧਿਰਾਂ, ਉਹੀ ਕਾਂਗਰਸੀ, ਉਹੀ ਬੀਜੇਪੀ, ਉਹੀ ਵੋਕਰ, ਉਹੀ ਫੜ ਲੈਂਦੇ ਹੋ ਆ ਕੇ ਕੰਮ। ਜਾਂ ਫਿਰ ਵੋਟਾਂ ਕਿਵੇਂ ਪਾਉਂਦੇ ਹੋ? ਮੈਂ ਮੌੜ ਤੋਂ ਚੋਣ ਲੜੀ 22 ਚ, ਬਹੁਤੇ ਬੰਦੇ ਨਾਰਾਜ਼ ਹੋ ਗਏ ਮੇਰੇ ਨਾਲ 22 ਦੀਆਂ ਵੋਟਾਂ ਤੋਂ ਬਾਅਦ। ਮੈਂ ਪੁੱਛਿਆ, ਮੈਂ ਕਾਰਨ ਕੀ ਹੈ? ਕਹਿੰਦੇ, ਬਾਈ ਤੂੰ ਸਾਡੇ ਭੋਗ ਤੇ ਨਹੀਂ ਆਉਂਦਾ, ਸਾਡੇ ਵਿਆਹਾਂ ਤੇ ਨਹੀਂ ਆਉਂਦਾ। ਜਗਦੇਵ ਕਮਾਲੂ ਦੇ ਸਾਬਕਾ ਐਮਐਲਏ ਆ, ਹਰ ਇੱਕ ਦੇ ਭੋਗ ਤੇ ਜਾਂਦਾ। ਲੋਕ ਕਹਿਣਗੇ ਬੜਾ ਚੰਗਾ ਬੰਦਾ, ਹਰ ਇੱਕ ਦੇ ਭੋਗ ਤੇ ਆਉਂਦਾ। ਸਾਨੂੰ ਭੋਗਾਂ ਵਾਲੇ ਬੰਦੇ ਚਾਹੀਦੇ ਆ, ਵਿਆਹਾਂ ਵਾਲੇ ਬੰਦੇ ਚਾਹੀਦੇ ਆ, ਬੰਦੇ ਸੋਚ ਵਾਲੇ ਨਹੀਂ ਚਾਹੀਦੇ ਸਾਨੂੰ। ਸਾਡੀਆਂ ਜਿਹੜੀਆਂ ਨਸਲਾਂ ਬਚਾਉਣ ਦੀ ਗੱਲ ਕਰਨ, ਫਸਲਾਂ ਬਚਾਉਣ ਦੀ ਗੱਲ ਕਰਨ, ਸਾਡੇ ਪਾਣੀ ਬੋਲੀ ਬਚਾਉਣ ਦੀ ਗੱਲ ਕਰਨ, ਉਹ ਬੰਦੇ ਨਹੀਂ ਚਾਹੀਦੇ ਸਾਨੂੰ। ਸਾਡੇ ਘਰੇ ਆ ਜੇ, ਵਿਆਹ ਤੇ ਆ ਗਿਆ, ਸ਼ਗਨ ਦੇ ਗਿਆ, ਭੋਗ ਤੇ ਆ ਗਿਆ, ਮੱਥਾ ਟੇਕ ਕੇ ਅਸੀਂ ਖੁਸ਼ ਹੋ ਜਾਂਦੇ ਹਾਂ। ਘਰੇ ਆ ਕੇ ਰੋਟੀ ਖਾਂਦੇ ਆ ਲੀਡਰ, ਪੈਰੀਂ ਹੱਥ ਲਾਉਂਦੇ ਆ, ਤੁਹਾਡੇ ਜਵਾਕਾਂ ਦੀਆਂ ਨਲੀਆਂ ਚੱਟਣ ਤੱਕ ਜਾਂਦੇ ਆ। ਪਰ ਵੋਟਾਂ ਮਿਲੀਆਂ, ਮਗਰੋਂ ਨਹੀਂ ਕੋਈ ਬਾਤ ਪੁੱਛਦਾ। ਆ ਇਹਨਾਂ ਦੀਆਂ ਘਰ ਵਾਲੀਆਂ ਚੁੰਨੀਆਂ ਵਟਾਉਂਦੀਆਂ ਫਿਰਦੀਆਂ ਹੁੰਦੀਆਂ, ਮਗਰੋਂ ਨਹੀਂ ਧਿਆਉਂਦੀਆਂ। ਅੱਜ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਰੋਜ਼ 12-13 ਨੌਜਵਾਨ, 12 ਸਾਲ ਤੋਂ ਲੈ ਕੇ 20-20 ਸਾਲ ਦੇ ਮੁੰਡੇ ਸਾਡੇ ਟੀਕੇ ਲਾ ਕੇ ਮਰ ਰਹੇ ਆ। ਰੋਜ਼ ਮਾਵਾਂ ਵਿਲਕਦੀਆਂ ਨੇ। ਪਹਿਲੀਆਂ ਸਰਕਾਰਾਂ ਵੇਲੇ ਵਾਧੂ ਵਿਕਿਆ, ਕਾਂਗਰਸ ਵੇਲੇ ਵਿਕਿਆ, ਪਹਿਲਾਂ ਵੀ ਵਿਕਿਆ, ਅੱਜ ਵੀ ਵਿਕਦਾ। ਰੋਕਿਆ? ਰੋਕਿਆ ਬਾਈ? ਬਾਤ ਦੱਸਿਓ ਬੇਬੇ, ਦੱਸਿਓ। ਆ ਭੈਣਾਂ ਬੈਠੀਆਂ, ਦੱਸੋ, ਘਟ ਗਿਆ, ਵੱਧ ਗਿਆ? ਵੱਧ ਗਿਆ। ਤੁਹਾਡੇ ਕੋਲ ਕਾਲਾ ਵੀ ਆਊਗਾ, ਕੇਵਲ ਵੀ ਆਊਗਾ, ਬੌਕਰ ਵਾਲਾ ਵੀ ਆਊਗਾ, ਦੂਜੇ ਤੀਜੇ ਵੀ ਆਉਣਗੇ। ਚਿੱਟੇ ਦੀ ਗੱਲ ਕਰਦੇ ਆ?
ਜੇ ਕਰਨਗੇ ਤਾਂ ਪੁੱਛ ਲਿਓ, ਕਾਂਗਰਸੀਆਂ ਨੂੰ ਪੁੱਛ ਲਓ ਵੀ 5 ਸਾਲ ਸਰਕਾਰ ਰਹੀ, ਕੀ ਕੀਤਾ? ਬੀਜੇਪੀ ਨੂੰ ਪੁੱਛ ਲਓ ਵੀ ਅਕਾਲੀ ਦਲ ਨਾਲ ਤੁਹਾਡੀ ਸਰਕਾਰ ਰਹੀ, 10 ਸਾਲ ਇਕੱਠੀ ਰਹੀ, ਕੀ ਕੀਤਾ? ਵੋਕਰ ਨੂੰ ਪੁੱਛ ਲਿਓ ਵੀ ਇਹ ਵੋਕਰ ਉਹਦੇ 3 ਸਾਲ ਹੋ ਗਏ ਭਾਈ, ਕੀ ਕੀਤਾ? ਜਿਹੜਾ ਭਗਵੰਤ ਕਹਿੰਦਾ ਸੀ 26 ਜਨਵਰੀ ਤੱਕ ਖਤਮ ਕਰ ਦੂੰਗਾ, 3 26 ਜਨਵਰੀ ਲੰਘ ਗਈਆਂ। ਜਿਹੜਾ ਕਹਿੰਦਾ ਸੀ ਮੈਂ ਸੋਡਾ ਪੁੱਤ ਆਂ ਬੇਬੇ, ਭੈਣੇ ਤੁਹਾਡਾ ਭਰਾ ਹੈ, ਤੁਸੀਂ ਉਂਗਲ ਲਾ ਕੇ ਦੇਖਿਆ ਕਰੋ, ਮੈਂ ਤੁਹਾਡਾ ਐਮਪੀ ਆ। ਅੱਜ ਤੁਹਾਡੇ ਸੰਘੇੜੇ ਆ ਗਏ, 6 ਜ਼ਿਲ੍ਹਿਆਂ ਦੀ ਪੁਲਿਸ ਲੱਗੀ ਆ। ਉਂਗਲ ਲਾਉਣੀ ਦੂਰ ਦੀ ਗੱਲ ਆ, ਦੂਰੋਂ ਵੀ ਆ ਦੇਖਣਾ ਪੈਂਦਾ ਵੀ ਉਹੀ ਆ।
ਧਨੌਲੇ ਵੀ ਆ ਗਈ।
ਧਨੌਲੇ ਵੀ ਆ?
ਆ ਗਈ ਆ।
ਅੱਛਾ, ਬਾਜ਼ਾਰ ਬੰਦ ਕਰੀ ਬੈਠੇ। ਸਵਾਲ ਆ ਯਾਰ ਬਾਈ, ਬੰਦ ਕਰ ਦੇ ਯਾਰ, ਆ ਬੰਦ ਕਰ ਦੇ ਸਪੀਕਰ, ਆ ਬਾਹਰ ਦਾ ਆਵਾਜ਼ ਬੰਦ ਕਰ ਦੇ। ਜਿੱਥੇ ਤੁਹਾਡੀ ਜਵਾਨੀਆਂ ਨੂੰ ਚਿੱਟਾ ਖਾ ਗਿਆ, ਤੁਹਾਡੀਆਂ ਨਸਲਾਂ ਨੂੰ ਕਾਲਾ ਵੀ ਖਾ ਗਿਆ। ਕਾਲਾ ਕਿਹੜਾ ਖਾ ਗਿਆ? ਕਾਲਾ ਪਾਣੀ ਖਾ ਗਿਆ। ਸਾਨੂੰ 7 ਸਾਲ ਹੋ ਗਏ ਬੁੱਢੇ ਦਰਿਆ ਦੀ ਲੜਾਈ ਲੜਦਿਆਂ ਨੂੰ ਲੁਧਿਆਣੇ।
ਫੜ ਕੇ ਰੱਖੀ ਮੈਂ ਕਦੇ ਮਿੰਟ।
ਬੁੱਢੇ ਦਰਿਆ ਰਾਹੀਂ ਸਤਲੁਜ ਦੇ ਵਿੱਚ ਇੱਕ ਦਿਨ ਦੇ ਵਿੱਚ 9 ਕਰੋੜ ਲੀਟਰ ਜ਼ਹਿਰ ਪਾ ਦਿੰਦੇ ਆ।
ਜੇ ਕੋਈ ਫੋਨ ਫਾਨ ਆ ਕੇ ਕੱਟ।
ਫਿਰੋਜ਼ਪੁਰ ਤੋਂ ਲੈ ਕੇ ਮੁਕਤਸਰ, ਮੋਗਾ, ਫਰੀਦਕੋਟ, ਅਬੋਹਰ, ਫਾਜ਼ਿਲਕਾ, ਗੰਗਾਨਗਰ, ਬੀਕਾਨੇਰ ਤੱਕ 3 ਕਰੋੜ ਬੰਦਾ ਪੀੜਤ ਆ ਪਾਣੀ ਨਾਲ। ਜਿਹੜੇ ਵੀ ਪਿੰਡ 'ਚ ਗਏ ਆ ਅਸੀਂ, 80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ। ਜਿਉਂਦੇ ਜਵਾਕਾਂ ਦੀਆਂ ਕਿਡਨੀਆਂ, ਗੁਰਦੇ ਫੇਲ ਹੋ ਰਹੇ ਆ, ਉਹ ਜ਼ਹਿਰਾਂ ਕਰਕੇ, ਪਾਣੀਆਂ ਕਰਕੇ। ਤੁਸੀਂ ਕਹਿੰਦੇ ਹੋਵੇ ਧਨੌਲੇ ਵਾਲਿਓ ਅਸੀਂ ਕੀ ਲੈਣਾ, ਅਸੀਂ ਤਾਂ ਸਤਲੁਜ ਦਾ ਪਾਣੀ ਨਹੀਂ ਪੀਂਦੇ, ਸਾਨੂੰ ਕੀ ਲੋੜ ਹੈ? ਆਹ ਤੁਹਾਡੇ ਫੈਕਟਰੀ ਲੱਗੀ ਆ ਨੇੜੇ ਟਰਾਈਡੈਂਟ, ਸੂਆ ਜਾਂਦਾ ਪਾਣੀ ਦਾ, ਸੂਆ ਅੰਦਰ ਨਿਕਲਦਾ ਦੇਖਿਆ ਤੇ ਕਿਸੇ ਨੇ ਵੀ ਪਾਣੀ ਨਿਕਲਦਾ ਕਿੱਥੇ ਆ ਉਹ? ਜਿੰਨਾ ਉਹ ਕੈਮੀਕਲ ਮਿਲ ਜਾਂਦਾ ਹੈ, ਜਦੋਂ ਕੋਈ ਤੌਲੀਏ ਬਣਦਾ, ਕੋਈ ਕੱਪੜਾ ਬਣਦਾ ਹੈ, ਜਿੰਨਾ ਕੈਮੀਕਲ ਵਾਲਾ ਪਾਣੀ ਹੈ ਸਾਰਾ ਧਰਤੀ ਹੇਠਾਂ ਪਾਈ ਜਾਂਦੇ ਆ। ਬੋਰ ਕੀਤੇ ਹੋਏ ਆ ਧਰਤੀ ਦੇ ਵਿੱਚ ਥੱਲੇ। ਤੁਹਾਡੇ ਆਹ ਨਲਕਿਆਂ ਦਾ ਪਾਣੀ ਚੈੱਕ ਕਰਿਓ, ਤੁਹਾਡੇ ਬੋਰਾਂ ਦਾ ਪਾਣੀ ਚੈੱਕ ਕਰਿਓ, ਕਰਾਇਓ, ਸਾਰੇ ਤੁਹਾਡੇ ਪਾਣੀ ਯੂਰੇਨੀਅਮ ਆ ਚੁੱਕਿਆ। ਯੂਰੇਨੀਅਮ ਉਹ ਆ ਜਿਹੜਾ ਪਰਮਾਣੂ ਬੰਬਾਂ 'ਚ ਵਰਤਿਆ ਜਾਂਦਾ। ਜਿਉਂਦੇ ਕਿਵੇਂ ਰਹੋਗੇ? ਆਹ ਬੜਬੜ ਅੱਜ ਹੀ ਆਇਆ ਬੜਬੜੋਂ ਮੈਂ, 600 ਕਿੱਲਾ ਉੱਥੇ ਨਵਾਂ ਰੋਕ ਲਿਆ ਕੋਈ ਫੈਕਟਰੀ ਲਾਉਣ ਦੀ ਖਾਤਰ। ਰਕਵਾਇਆ ਕਿਹਨੇ? ਪਿੰਡ ਦੇ ਘੜੰਮ ਚੌਧਰੀਆਂ ਨੇ। ਨਾਲ ਹੋ ਕੇ ਉਹਨਾਂ ਨੂੰ ਜਾ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੋਈ ਗੱਲ ਨੀ, ਸਾਡੇ ਪਿੰਡ ਦੀ ਆ ਕੇ ਜ਼ਮੀਨ ਲਓ। ਇੱਥੇ ਕੋਈ ਨਹੀਂ ਬਚਣਾ। ਜਿਹੜੀ ਗੱਲ ਆਪਾਂ ਕਰਦੇ ਆ ਨਾ, ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਕੋਈ ਜਿੱਤ ਜੂ, ਕੋਈ ਹਰ ਜੂਗਾ। ਆ ਰਹਿੰਦਾ ਖੂੰਹਦਾ ਤੁਹਾਡਾ ਕਬਜ਼ਾ ਕਰਨਾ ਭਈਆਂ ਨੇ ਆ ਕੇ ਇੱਥੇ। ਆ ਜਗਤਪੁਰੇ ਪਿੰਡ, ਤੁਸੀਂ ਮੇਰੀ ਵੀਡੀਓ ਕਿਤੇ ਸੁਣੀ ਹੋਣੀ ਆ, ਅਸੀਂ ਗਏ ਸੀ, ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ, 900 ਵੋਟ ਪਿੰਡ ਦੀ ਆ, 6500 ਵੋਟ ਪ੍ਰਵਾਸੀਆਂ ਦੀ ਹੈ। ਉਹ ਕਹਿੰਦੇ ਸਾਡਾ ਸਰਪੰਚ ਨਹੀਂ ਬਣਦਾ, ਮੈਂਬਰ ਨਹੀਂ ਬਣਦਾ। ਮੈਂ ਕਿਹੜਾ ਮੈਂਬਰ ਸਰਪੰਚ? ਤੂੰ ਜੁੱਤੀਆਂ ਮਾਰ ਕੇ ਕੱਢਣਗੇ ਇੱਥੋਂ ਇਹ।
ਆ ਸਾਡੀਆਂ ਮੰਡੀਆਂ ਝੋਨਾ ਪਿਆ, ਅੱਗੇ ਢੋਆ ਢੁਆਈ ਦਾ ਕੰਮ, ਪੱਖੇ ਲਾਉਣ ਦਾ ਕੰਮ, ਝਾੜ ਦਾ ਕੰਮ ਕੌਣ ਕਰਦਾ ਸੀਗਾ? ਸਾਡੇ ਮਜ਼ਦੂਰ ਭਰਾ ਕਰਦੇ ਸੀ, ਸਾਡੇ ਲੋਕਾਂ ਨੂੰ ਕੰਮ ਮਿਲਦਾ ਸੀ। ਹੁਣ ਕੌਣ ਆ ਗਿਆ ਇੱਥੇ? ਅੱਜ ਜਿਹੜੀਆਂ ਰੇਹੜੀਆਂ ਧਨੌਲੇ 'ਚ ਕਿਹਦੀਆਂ ਨੇ? ਇਹ ਦੱਬਣਗੇ। ਆ ਨਾਭੇ ਕੋਲੇ ਦੁਲੱਦੀ ਪਿੰਡ ਆ, 6 ਤਰੀਕ ਦੀ ਘਟਨਾ, ਵਿਚਾਰਾ ਇੱਕ ਮਜ਼੍ਹਬੀ ਸਿੱਖ ਨਿਹੰਗ ਸਿੰਘ ਸੀਗਾ, ਗੁਰਚਰਨ ਸਿੰਘ ਨਾਂ ਉਹਦਾ, ਪਰ ਭਾਲੋ ਏਡੀ ਯੂਪੀ ਹੈ। ਜ਼ਿੰਮੇਵਾਰ ਕੌਣ ਹੈ? ਇਹਨੂੰ ਲਿਆਉਂਦਾ ਕੌਣ ਹੈ ਇੱਥੇ? ਇਹਨੇ ਵੋਟਾਂ ਕੌਣ ਬਣਾਉਂਦਾ? ਤੁਹਾਡੇ ਵੀ ਬਣੀਆਂ ਹੋਣਗੀਆਂ, ਹੈਗੇ ਆ ਨਾ। ਇਹ ਜਿਹੜੇ ਕੰਡੇ ਬੀਜ ਰਹੇ ਹੋ ਨਾ, ਇਹ ਚੁਗਣੇ ਔਖੇ ਹੋ ਜਾਣੇ। ਕੱਲ੍ਹ ਦੀ ਗੱਲ ਹੈ ਲੁਧਿਆਣੇ ਦੀ, ਮੇਰਾ ਮਿੱਤਰ ਆ ਮੁੰਡਾ ਉੱਥੇ ਪ੍ਰਿੰਸ ਨਾਂ ਉਹਦਾ, ਉਹ ਕਹਿੰਦਾ ਬਾਈ, ਕਹਿੰਦਾ ਇੱਥੇ ਗੁਰਸਿੱਖ ਪਰਿਵਾਰ ਆ, ਉਹਨਾਂ ਦੀ 5, 5.5 ਸਾਲ ਦੀ ਬੱਚੀ ਸਕੂਲ ਪੜ੍ਹਦੀ ਆ। ਕਹਿੰਦਾ ਲੈਣ ਭੇਜ ਦਿੰਦਾ ਭਈਏ ਨੂੰ। ਕਹਿੰਦਾ ਸਕੂਟਰੀ ਤੇ ਭਈਆ ਉਸ ਬੱਚੀ ਨੂੰ ਮੂਹਰੇ ਖੜ੍ਹਾ ਕੇ ਲਈ ਆ ਰਿਹਾ ਸੀਗਾ ਤੇ ਉਹ ਜਵਾਕੜੀ ਨਾਲ ਗਲਤ ਹਰਕਤਾਂ ਕਰਨ ਲੱਗ ਗਿਆ। ਕਹਿੰਦਾ ਸਾਡੀ ਨਿਗਾਹ ਪੈ ਗਈ, ਅਸੀਂ ਭਈਆ ਕੁੱਟਿਆ ਤੇ ਉਹ ਜਵਾਕੜੀ ਨੂੰ ਉਹਦੇ ਘਰੇ ਛੱਡ ਕੇ ਆਏ। ਤੇ ਮੈਂ ਪਰਿਵਾਰ ਨੂੰ ਦੱਸਿਆ ਵੀ ਭਾਈ ਆਹ ਹਰਕਤਾਂ ਕਰਦਾ ਸੀ। ਉਹ ਪਰਿਵਾਰ ਕਹਿੰਦਾ ਤੁਸੀਂ ਊਈਂ ਝੂਠ ਬੋਲਦੇ ਹੋ, ਇਹ ਤਾਂ 20 ਸਾਲ ਦਾ ਸਾਡੇ ਰਹਿ ਰਿਹਾ ਹੈ। ਲੈ ਦੱਸ। ਤੁਸੀਂ ਇੱਥੇ ਮਾਵਾਂ ਭੈਣਾਂ ਬੈਠੀਆਂ, ਤੁਹਾਨੂੰ ਮੈਂ ਇੱਕ ਬੇਨਤੀ ਹੋਰ ਕਰਦੇ ਹਾਂ, ਤੁਹਾਡੀਆਂ ਬੱਚੀਆਂ ਪੜ੍ਹਦੀਆਂ ਨੇ ਸਕੂਲਾਂ 'ਚ, ਘਰੇ ਆਏ ਜਵਾਕੜੀ ਨੂੰ ਰੋਜ਼ ਪੁੱਛਿਆ ਕਰੋ, ਵੈਨ ਤੇ ਜਾਂਦੇ ਆ, ਤੁਰ ਕੇ ਜਾਂਦੇ ਆ, ਬੱਸ ਤੇ ਜਾਂਦੇ ਆ, ਵੀ ਕੋਈ ਸਕੂਲ ਦੇ ਵਿੱਚ, ਕੋਈ ਵੈਨ ਦੇ ਵਿੱਚ, ਕੋਈ ਪਿੰਡ ਦੇ ਵਿੱਚ ਕਿਸੇ ਗਲਤ ਥਾਂ ਤੇ ਕਿਸੇ ਬੱਚੀ ਦੇ ਹੱਥ ਨਾ ਲਾਉਂਦਾ ਹੋਵੇ ਬੰਦਾ। ਇਹ ਪੁੱਛਿਆ ਕਰੋ ਜਵਾਕਾਂ ਨੂੰ। ਬਹੁਤ ਵੱਡੇ ਪੱਧਰ ਦੇ ਉੱਤੇ ਸਾਡੇ ਜਵਾਕਾਂ, ਸਾਡੀਆਂ ਜਵਾਕੜੀਆਂ ਦਾ ਛੋਟੀ ਛੋਟੀ ਉਮਰ ਦਾ ਸ਼ੋਸ਼ਣ ਹੁੰਦਾ। ਕਈ ਵਾਰੀ ਜਵਾਕ ਡਰਦਾ ਦੱਸਦਾ ਨਹੀਂ ਜਾਂ ਉਹਨੂੰ ਸਮਝ ਨਹੀਂ ਹੁੰਦੀ ਜਾਂ ਘਰਦਿਆਂ ਤੋਂ ਡਰ ਜਾਂਦਾ ਜਵਾਕ। ਸਾਡੀਆਂ ਸਭ ਤੋਂ ਜ਼ਿਆਦਾ ਬੱਚੀਆਂ ਦਾ ਸ਼ੋਸ਼ਣ, ਜਿਹੜੀ 5 ਸਾਲ, 7 ਸਾਲ ਤੋਂ ਜਿਹੜੇ ਬੇਸਮਝ ਬੱਚੇ ਆ, ਉਹਨਾਂ ਦਾ ਵੱਡੇ ਪੱਧਰ ਤੇ ਸ਼ੋਸ਼ਣ ਕਰ ਰਹੇ ਆ ਵੱਡੀ ਉਮਰ ਦੇ ਬੰਦੇ। ਇਹ ਵੀ ਗੌਰ ਰੱਖਿਆ ਕਰੋ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਸਾਡੇ ਨਾਲ ਵਾਪਰ ਕੀ ਰਿਹਾ। ਤੁਸੀਂ ਇੰਨੇ ਬੰਦੇ ਬੈਠੇ ਹੋ, ਮਾਵਾਂ ਭੈਣਾਂ ਬੈਠੀਆਂ, ਨੌਜਵਾਨ ਬਜ਼ੁਰਗ ਖੜੇ ਬੈਠੇ ਆ, ਤੁਹਾਡੇ ਜਵਾਕ ਸਕੂਲਾਂ 'ਚ ਪੜ੍ਹਦੇ ਆ। ਤੁਸੀਂ ਕਦੇ ਆਪਣੇ ਜਵਾਕ ਨੂੰ ਸਕੂਲ ਜਾ ਕੇ ਪੁੱਛਿਆ, ਪਤਾ ਕੀਤਾ ਵੀ ਸਾਡੇ ਜਵਾਕ ਨੂੰ ਕੀ ਪੜ੍ਹਾਉਂਦੇ ਹੋ, ਕੀ ਲਿਖਾਉਂਦੇ ਹੋ? ਪੰਜਾਬੀ ਬੋਲਣ ਤੇ ਮੰਨਣਾ ਤਾਂ ਨਹੀਂ?
ਕੋਈ ਨਹੀਂ ਜਾਂਦਾ। ਜਿੱਥੇ ਤੁਹਾਡੀ ਪਨੀਰੀ ਤਿਆਰ ਹੋ ਰਹੀ ਹੈ, ਤੁਹਾਡੀਆਂ ਨਸਲਾਂ ਤਿਆਰ ਹੋ ਰਹੀਆਂ, ਜਿਹਨੇ ਭਵਿੱਖ 'ਚ ਜਾ ਕੇ ਤੁਹਾਡੇ ਜ਼ਿੰਮੇਵਾਰੀ ਸਾਂਭਣੀ ਹੈ, ਉੱਥੇ ਨਹੀਂ ਪਤਾ ਕਰਨਾ ਵੀ ਉਹ ਕਿਹੋ ਜਿਹੇ ਤਿਆਰ ਹੋ ਰਹੇ ਆ, ਕੀ ਬਣ ਰਹੇ ਨੇ।
ਕਰਨ
ਆਹ ਕਾਲਾ ਢਿੱਲੋਂ ਬੱਸ ਭੇਜ ਦੇ, ਕੇਵਲ ਢਿੱਲੋਂ ਭੇਜ ਦੇ। ਇੱਥੇ ਹੁਣ ਚੜ ਜਾਓਗੇ ਨਾ, ਪਕੌੜੇ ਖਾ ਕੇ ਆਓਗੇ, ਹੱਥ ਨਾਲ ਪੈਗ ਲਾਵਾਂਗੇ।
ਕੱਟ ਦੇ ਨਾਲ ਚਲੀ ਜਾਣ।
ਆਪਾਂ ਕਹਿੰਦੇ ਆ ਪੰਜਾਬ ਨਸ਼ਾ ਮੁਕਤ ਕਰਨਾ, ਪਿੰਡ ਨਸ਼ੇ ਤੋਂ ਰਹਿਤ ਕਰਨੇ ਆ। ਐਤਕੀ 50-50 ਲੱਖ ਦੀ ਦਾਰੂ ਪੀ ਗਏ ਲੋਕ ਸਰਪੰਚਾਂ ਕੋਲੋਂ। 10 ਦਿਨ ਮੁਫਤ ਦੀ ਦਾਰੂ ਪੀ ਕੇ ਗੱਲ ਚੱਲ ਜੂ? ਆ ਇੱਥੇ ਮੈਂ ਮਾਨਸਾ 'ਚ ਗਿਆ, ਇੱਕ ਪਿੰਡ 'ਚ ਮੁੰਡਾ ਸਰਪੰਚੀ 'ਚ ਖੜਾ ਸੀ, ਉਹਨੇ ਨਵੀਂ ਕੋਈ ਗੱਲ ਸੁਣਾਈ, ਕਹਿੰਦਾ ਬਈ ਇਹ ਤੇਰੇ ਮੂਹਰੇ ਹੀ ਮੂਹਰੇ ਇੱਕ ਬੰਦਾ ਮੈਥੋਂ 15 ਬੋਤਲਾਂ ਦਾਰੂ ਦੀਆਂ ਲੈ ਗਿਆ, ਗੁਰਸਿੱਖ ਬੰਦਾ। ਮੈਂ ਕਿਹਾ ਪੀਣ ਲੱਗ ਗਿਆ? ਕਹਿੰਦਾ ਨਹੀਂ ਨਹੀਂ, ਉਹ ਕਹਿੰਦਾ ਮੇਰੇ ਕਮਾਇ ਲੱਗਣੀਆਂ, ਬੰਦਿਆਂ ਨੂੰ ਪਿਆ ਕਰਾਂਗੇ, ਮੈਨੂੰ ਵੀ ਦੇ ਦੇ 15 ਬੋਤਲਾਂ। ਸਾਡੇ ਕਿਰਦਾਰਾਂ 'ਚ ਬਹੁਤ ਵੱਡੀ ਕਮੀ ਆ ਗਈ, ਬਹੁਤ ਨਿਘਾਰ ਆ ਗਿਆ। ਅਸੀਂ ਕਿਰਦਾਰਾਂ ਕਰਕੇ, ਅਣਖਾਂ ਕਰਕੇ, ਗੈਰਤਾਂ ਕਰਕੇ ਜਾਣੇ ਜਾਂਦੇ ਲੋਕ ਸੀਗੇ, ਪਰ ਅੱਜ ਅਸੀਂ ਹਰ ਪੱਖ ਤੋਂ ਮਰ ਰਹੇ ਹਾਂ। ਬੋਲੀ ਤੁਹਾਡੀ ਮਾਰੀ ਜਾ ਰਹੀ ਹੈ, ਪਾਣੀਆਂ ਤੁਹਾਡੇ ਜ਼ਹਿਰ ਪਾਤੀ, ਜਵਾਨੀ ਤੁਹਾਡੀ ਚਿੱਟੇ ਨਾਲ ਮਾਰਤੀ, ਇਤਿਹਾਸ ਤੁਹਾਡਾ ਵਿਗਾੜੀ ਜਾਂਦੇ ਆ। ਪ੍ਰਵਾਸ ਕਰਕੇ ਇੱਥੋਂ ਪੰਜਾਬ ਬਾਹਰ ਨੂੰ ਭੱਜੀ ਜਾਂਦਾ ਹੈ, ਕਦੇ ਗੈਰ ਪੰਜਾਬੀਆਂ ਦੇ ਕਬਜ਼ੇ ਹੋਈ ਜਾਂਦੇ ਆ। ਹਿਮਾਚਲ ਵਗ ਜਾਓ, ਰਾਜਸਥਾਨ ਵਗ ਜਾਓ, ਨਾਗਾਲੈਂਡ ਵਗ ਜਾਓ, ਉੱਤਰਾਖੰਡ ਵਗ ਜਾਓ, ਨਾ ਨੌਕਰੀ ਲੈ ਸਕਦੇ, ਨਾ ਜ਼ਮੀਨ ਲੈ ਸਕਦੇ। ਤੇ ਪੰਜਾਬ ਸ਼ਾਮਲਾਟ ਬਣਾ ਲਿਆ, ਜਿਹੜਾ ਮਰਜ਼ੀ ਬੰਦਾ ਆ ਕੇ ਨੌਕਰੀ ਵੀ ਲੈ ਰਿਹਾ, ਜ਼ਮੀਨਾਂ ਵੀ ਲੈ ਰਿਹਾ। ਅਗਲੀ ਗੱਲ ਸੁਣ ਲਓ, ਮੈਂ ਹੈਰਾਨ ਆ ਲੋਕਾਂ ਤੇ, ਇੰਨੇ ਵੀ ਗਿਰ ਸਕਦੇ ਆ ਲੋਕ। ਉਹ ਬੰਦਿਆਂ ਨੂੰ ਮੈਂ ਜਾਣਦਾ, ਮੈਂ ਦੇਖਿਆ ਉਹਨਾਂ ਲੋਕਾਂ ਨੂੰ ਜਿਹੜੇ ਕਿਸਾਨੀ ਮੋਰਚੇ 'ਚ ਦਿੱਲੀ ਬੈਠੇ ਰਹੇ, ਝੰਡੇ ਚੱਕ ਕੇ ਕਿਸਾਨਾਂ ਦੇ, ਤੇ ਅੱਜ ਬੀਜੇਪੀ ਦੇ ਝੰਡੇ ਚੱਕੀ ਫਿਰਦੇ ਆ। ਮੈਂ ਇੱਕ ਗੱਲ ਤੋਂ ਹੋਰ ਹੈਰਾਨ ਆ, ਸਾਡਾ ਜਿਹੜਾ ਐਸਸੀ ਭਾਈਚਾਰਾ, ਸਾਡਾ ਦਲਿਤ ਭਾਈਚਾਰਾ ਹੈ, ਇਹ ਬੀਜੇਪੀ ਨਾਲ ਕਿਉਂ ਤੁਰ ਰਿਹਾ ਬਈ? ਸਾਨੂੰ ਐਂ ਨਹੀਂ ਪਤਾ ਵੀ ਇਹ ਬੰਦੇ ਕੌਣ ਆ, ਬੀਜੇਪੀ ਵਾਲੇ ਕਿਹੜੀ ਸੋਚ ਦੇ ਮਾਲਕ ਆ। ਆਰਐਸਐਸ ਦੀ ਵਿਚਾਰਧਾਰਾ ਦੇ ਲੋਕ ਨੇ ਇਹ। ਉਹ ਆਰਐਸਐਸ ਜਿਨ੍ਹਾਂ ਦਾ ਗੁਰੂ ਮਨੂ ਹੈ, ਇਹ ਮਨੂ ਦੀ ਔਲਾਦ, ਮਨੂਵਾਦ ਜਿਹਨੇ ਚਲਾਇਆ, ਕਿਵੇਂ ਚਲਾਇਆ ਸੀ? ਜਿਹਨੇ ਸਾਨੂੰ ਵਰਨਾਂ 'ਚ ਵੰਡਿਆ, ਜਾਤਾਂ 'ਚ ਵੰਡਿਆ। ਵਰਨ ਕਿਹੜੇ ਸੀ? ਬ੍ਰਾਹਮਣ ਦੇਵਤੇ ਦੇ ਮੁਖ 'ਚੋਂ ਪੈਦਾ ਹੁੰਦਾ ਹੈ, ਖੱਤਰੀ ਬਾਹਾਂ 'ਚੋਂ ਪੈਦਾ ਹੁੰਦਾ, ਵੈਸ਼ ਬਾਣੀਆ ਢਿੱਡ 'ਚੋਂ ਪੈਦਾ ਹੁੰਦਾ, ਸ਼ੂਦਰ ਪੈਰਾਂ 'ਚੋਂ ਪੈਦਾ ਹੁੰਦਾ। ਸ਼ੂਦਰਾਂ ਨੂੰ 6743 ਜਾਤਾਂ 'ਚ ਵੰਡਤਾ ਗਿਆ। ਇਹ ਮਜ਼੍ਹਬੀ ਹੈ, ਰਮਦਾਸੀਆ ਹੈ, ਸਿਕਲੀਗਰ ਹੈ, ਮਹਿਰਾ ਹੈ, ਫਲਾਨਾ ਹੈ, ਢਿਮਕਾਨਾ।
ਇੱਥੇ ਹਾਲਾਤ ਕੀ ਰਹੇ ਆ ਧਰਤੀ ਦੇ ਉੱਤੇ, ਸੋਚ ਇੱਧਰ ਇੱਧਰ ਗੌਰ ਕਰੋ ਬੇਬੇ, ਹੁਣ ਕੰਮ ਦਾ ਟਾਈਮ ਹੋ ਗਿਆ ਲੱਗਦਾ, ਬੇਬੇ ਨੇ ਜਾ ਕੇ ਆਟਾ ਵੀ ਗੁੰਨਣਾ ਹੁਣ। ਸੁਣ ਲਿਓ ਬਸ, ਮੈਂ ਗੱਲ ਆਪਣੀ 2-3 ਮਿੰਟ ਨਿਬੇੜ ਦੇਣੀ ਆ।
ਚੱਲੀ ਜਾਣ ਦੇ ਬਾਹਰ।
ਇਹ ਧਰਤੀ ਦੇ ਹਾਲਾਤ ਕੀ ਤੇ ਇਹ ਮਨੂ ਦੇ ਹਾਲਾਤ ਕੀ, ਅੱਜ ਦੀ ਮਨੂ ਦੀ ਹਾਲਾਤ ਤੁਹਾਨੂੰ ਕਹਿੰਦੇ ਸੀ ਬੀਜੇਪੀ ਵਾਲੇ ਆ, ਉਹ ਮਨੂ ਵਰਗਿਆਂ ਨੇ ਉਹਨਾਂ ਦੇ ਗਾਹਾਂ ਅਗਲਿਆਂ ਨੇ ਤੁਹਾਡੇ ਹਾਲਾਤ ਕੀ ਕੀਤੇ ਸੀ ਧਰਤੀ ਦੇ ਉੱਤੇ।
ਚਲਾ ਲਾ, ਮੈਂ ਕਦੋਂ ਤੈਨੂੰ ਕੀ ਹੋ ਗਿਆ?
ਸੁਣਨ ਵਾਲੀ ਗੱਲ ਹੈ, ਗਲ 'ਚ ਕੁੱਜਾ ਬੰਨ੍ਹ ਦਿੰਦੇ ਸ਼ੂਦਰਾਂ ਦੇ ਵੀ ਧਰਤੀ ਤੇ ਥੁੱਕਣਾ ਨਹੀਂ ਭਾਈ, ਮਗਰ ਮੋਹਰਾਂ ਬੰਨ੍ਹ ਰਹੀ ਲੱਕ ਦੇ ਨਾਲ ਰੱਸਾ ਬੰਨ੍ਹ ਕੇ ਵੀ ਤੁਸੀਂ ਤੁਰੋਗੇ ਪੈਰ ਦਾ ਨਿਸ਼ਾਨ ਪਊਗਾ ਤੇ ਮਗਰ ਸਾਫ਼ ਕਰ ਦਿਓ, ਧਰਤੀ ਤੁਹਾਡੇ ਪੈਰ ਦਾ ਨਿਸ਼ਾਨ ਨਹੀਂ ਪੈਣਾ ਚਾਹੀਦਾ। ਜੇ ਕੋਈ ਬੰਦਾ ਕਦੇ ਖੁਦਾ ਨਾ ਖਾਸਤਾ ਕੋਈ ਧਰਮ ਸਥਾਨ ਦਰਸ਼ਨ ਕਰ ਲੈਂਦਾ ਨਾ, ਅੱਖਾਂ 'ਚ ਨੀਲਾ ਥੋਥਾ ਪਾ ਦਿੰਦੇ। ਜੇ ਕੋਈ ਬੰਦਾ ਤੇ ਕੰਨਾਂ ਦੇ ਵਿੱਚ ਕੋਈ ਪੂਜਾ ਪਾਠ ਕਰਦਿਆਂ ਦਾ ਸ਼ਬਦ ਕੰਨਾਂ 'ਚ ਪੈ ਜਾਂਦਾ, ਉਹਦੇ ਆਪਣਾ ਛਿੱਕਾ ਢਾਲ ਦਿੰਦੇ ਕੰਨਾਂ 'ਚ। ਇੱਕ ਕਹਾਵਤ ਬਣੀ ਆ, ਗੁੱਸਾ ਨਾ ਕਰ ਦਿਓ, ਕਿ ਮਜ਼੍ਹਬੀ ਤੇ ਬੋਹ ਦੁਪਹਿਰੇ ਨਿਕਲਦੇ ਆ। ਪਤਾ ਕਿੱਥੋਂ ਬਣੀ ਆ ਉਹ? ਉਹ ਕਹਿੰਦੇ ਸੀ 12 ਵਜੇ ਘਰੋਂ ਨਿਕਲੋ, 3 ਵਜੇ ਘਰੇ ਆ ਜਾਓ। ਕਿਉਂ? 12 ਤੋਂ 3 ਪਰਛਾਵਾਂ ਕਿੱਥੇ ਹੁੰਦਾ? ਪੈਰਾਂ ਤੇ, ਸੂਰਜ ਸਿਖਰ ਤੇ ਹੁੰਦਾ। 12 ਤੋਂ ਪਹਿਲਾਂ ਵੀ ਪਰਛਾਵਾਂ ਲੰਮਾ ਹੁੰਦਾ ਤੁਹਾਡੇ ਸਰੀਰ ਦਾ, 3 ਤੋਂ ਬਾਅਦ ਪਰਛਾਵਾਂ ਢਲ ਜਾਂਦਾ। ਵੀ ਸਾਡੇ ਤੇ ਪਰਛਾਵਾਂ ਨਾ ਪੈ ਜੇ ਤੇ ਅਸੀਂ ਪਿੱਟੇ ਜਾਵਾਂਗੇ। ਇਹ ਹਾਲਾਤ ਰਹੇ ਆ ਧਰਤੀ ਦੇ ਉੱਤੇ ਸ਼ੂਦਰਾਂ ਦੇ।
ਅਸੀਂ ਅੱਗੇ ਜਾਂਦੇ ਹਾਂ।
ਕਰਨ ਵਾਲਾ ਕੌਣ ਸੀ? ਆ ਮਨੂ ਹੀਰ ਲਾਲ ਬੀਜੇਪੀ ਵਾਲੇ ਆ।
ਅਗਲਾ ਪ੍ਰੋਗਰਾਮ ਉਹ ਤਾਂ ਬਸ ਵੈਸੇ ਮੀਟਿੰਗ ਹੋਈ।
ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਜਾਤਾਂ ਪਾਤਾਂ, ਊਚ ਨੀਚ, ਭੇਦ ਭਾਵ ਸਾਰੇ ਖਤਮ ਕੀਤੇ।
ਸਟੇਜ ਆਹੀ ਆ, ਖੜ ਜਾ ਬਸ ਇੱਥੇ।
ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ ਕਿ ਸਭ ਨੂੰ ਇੱਕ ਕੀਤਾ, ਗਲ ਨਾਲ ਲਾਇਆ। ਅੱਜ ਵੀ ਅਸੀਂ ਉਸੇ ਜਾਤਾਂ ਪਾਤਾਂ 'ਚ ਹੀ ਫਸੇ ਖੜੇ ਹਾਂ। ਦੇਖੋ, ਰਾਸ਼ਟਰਪਤੀ ਦੇਸ਼ ਦਾ ਸਭ ਤੋਂ ਉੱਚੀ ਪਦਵੀ ਤੇ ਬੈਠਾ ਕੋਵਿੰਦ, ਜਿਹੜਾ ਤੋਂ ਪਹਿਲਾਂ ਰਿਹਾ, ਰਾਜਸਥਾਨ ਮੰਦਰ 'ਚ ਮੱਥਾ ਟੇਕਣ ਗਿਆ, ਅਗਲਿਆਂ ਨੇ ਪੌੜੀਆਂ ਤੇ ਬਿਠਾ ਕੇ ਮੋੜਤਾ ਸੀ ਵੀ ਤੂੰ ਐਸਸੀ ਆ, ਮੰਦਰ ਪੱਟਿਆ ਜਾਊਗਾ। ਮਾਂਝੀ ਬਿਹਾਰ ਦਾ ਮੁੱਖ ਮੰਤਰੀ ਰਿਹਾ, ਮੰਦਰ 'ਚ ਮੱਥਾ ਟੇਕਣ ਮੈਂ ਕਿਹਾ 10 ਵਾਰੀ ਦੁੱਧ ਨਾਲ ਧੋਤਾ ਮੰਦਰ, ਫਿਰ ਮੰਦਰ ਪੱਟਿਆ ਗਿਆ ਸਾਡਾ। ਇਹ ਕਹਿੰਦੇ ਅਸੀਂ ਤੁਹਾਡੇ ਹਾਂ। ਸਮਝਣ ਦੀ ਕੋਸ਼ਿਸ਼ ਕਰੋ। ਇੱਕ ਮੇਰੀ ਬੇਨਤੀ ਆ, ਇੱਕ ਪਿੰਡ ਵਾਲਿਓ, ਤੁਹਾਡੇ ਪਿੰਡ ਦੀ ਕੋਈ ਕਿਸਾਨਾਂ ਦੀ, ਕੋਈ ਮਜ਼ਦੂਰਾਂ ਦੀ ਜਥੇਬੰਦੀ ਬਣੀ ਹੋਈ, ਉਹਦੇ ਨਾਲ ਜੁੜ ਜਾਓ ਬਾਈ। ਸਮਾਂ ਬਹੁਤ ਜ਼ਿਆਦਾ ਮਾੜਾ, ਬਹੁਤ ਜ਼ਿਆਦਾ ਭਿਆਨਕ। ਤੁਹਾਨੂੰ ਕੱਲੇ ਕੱਲੇ ਨੂੰ ਨਖੇੜ ਕੇ ਜਾਤਾਂ ਦੇ ਨਾਂ ਤੇ, ਧਰਮਾਂ ਮਜ਼ਹਬਾਂ ਦੇ ਨਾਂ ਤੇ ਕੱਲੇ ਕੱਲੇ ਨੂੰ ਨਖੇੜ ਕੇ ਕੁੱਟਣਗੇ, ਲੁੱਟਣਗੇ, ਮਾਰਨਗੇ। ਇਕੱਠੇ ਹੋ ਜਾਓ, ਆਪਣੇ ਗਰੀਬ ਗੁਰਬੇ ਦੀ ਬਾਂਹ ਫੜਿਆ ਕਰੋ। ਕਿਸੇ ਕੋਈ ਬਿਮਾਰੀ ਠਮਾਰੀ ਆਉਂਦੀ ਆ, ਕੋਈ ਹੋਰ ਜ਼ਹਿਮਤ ਆਉਂਦੀ ਆ, ਕੋਈ ਵਿਆਹ ਸ਼ਾਦੀ ਦੀ ਲੋੜ ਪੈਂਦੀ ਆ, ਆਪਣੇ ਗਰੀਬ ਭਰਾਵਾਂ ਦੀ ਬਾਂਹ ਫੜੋ, ਮਦਦ ਕਰੋ। ਸ਼ਹਿਰ ਜਾਂਦੇ ਹੋ, ਧਨੌਲੇ ਚੋਂ ਸਮਾਨ ਲੈਂਦੇ ਹੋ, ਕੋਈ ਮੰਡੀ ਜਾਂਦੇ ਹੋ, ਸ਼ਹਿਰ ਬਰਨਾਲੇ ਜਾਂਦੇ ਹੋ, ਕੋਈ ਸਮਾਨ ਲੈਣਾ ਰੇਹੜੀ ਤੋਂ, ਦੁਕਾਨ ਤੋਂ, ਤਾਂ ਸੋਚਿਆ ਕਰੋ, ਦੇਖਿਆ ਕਰੋ ਵੀ ਆਪਣੇ ਪੰਜਾਬੀ ਦੀ ਦੁਕਾਨ ਹੈ, ਆਪਣਾ ਪੰਜਾਬੀ ਭਰਾ ਦੀ ਰੇਹੜੀ, ਉੱਥੋਂ ਲਿਆ ਕਰੋ। ਆਪਣੇ ਭਰਾਵਾਂ ਨੂੰ ਪੈਰਾਂ ਤੇ ਖੜੇ ਕਰੋ ਯਾਰ। ਅਸੀਂ ਸਦੀਆਂ ਤੱਕ ਇਕੱਠੇ ਜੰਗਾਂ ਯੁੱਧਾਂ 'ਚ ਲੜੇ ਆ, ਸਦੀਆਂ ਤੱਕ ਇੱਕ ਦੂਜੇ ਦੇ ਇੱਜ਼ਤਾਂ ਅਣਖਾਂ ਦੇ ਰਖਵਾਲੇ ਰਹੇ ਆ, ਅਸੀਂ ਸਾਂਝੀ ਰਹੇ ਆ ਦੁੱਖਾਂ ਸੁੱਖਾਂ ਦੇ।
ਚੁਕਾਇਆ ਨਹੀਂ? ਹਾਂ, ਚਲੋ ਕਲਕੱਤਾ ਬੈਠਾ। ਮਾਈਆਂ ਵਿਚਾਰੀਆਂ ਉਹਦਾ ਪਹਿਲਾਂ ਹੀ ਬਹੁਤ ਉਹ ਬੈਠੀਆਂ, ਕੰਮਕਾਰ ਕਰਨਾ ਜਾ ਕੇ, ਦਾਲ ਧਰਨੀ ਹੈ ਕਿ ਆਟਾ ਗੁੰਨਣਾ, ਧਾਰਾਂ ਵੀ ਕੱਢਣੀਆਂ ਹੋਣੀਆਂ ਕਿਸੇ ਨੇ। ਸੋ ਮੇਰੀ ਬੇਨਤੀ ਆ ਬੇਬੇ, ਭੈਣਾਂ ਸਾਰੀਆਂ ਬੈਠੀਆਂ, ਨੌਜਵਾਨ ਬਜ਼ੁਰਗ ਖੜੇ ਆ, ਤੁਸੀਂ ਸਾਰੇ ਦੇਖੇ ਪਰਖੇ ਆ ਬੀਜੇਪੀ ਵਾਲੇ, ਕਾਂਗਰਸੀ, ਵੋਕਰ ਵਾਲੇ। ਮੈਂ ਸਿਰਫ ਇੰਨੀ ਗੱਲ ਕਹਿਣ ਆਇਆ ਕਿ ਗੋਬਿੰਦ ਸਿੰਘ ਸੰਧੂ ਜਿਹੜਾ ਸ਼ਹੀਦ ਬਾਬਾ ਦੀਪ ਸਿੰਘ ਦੀ ਨੌਵੀਂ ਪੀੜ੍ਹੀ ਚੋਂ ਆ, ਉਹਨਾਂ ਦਾ ਖੂਨ ਆ, ਜਿਨ੍ਹਾਂ ਨੇ 80 ਸਾਲ ਦੀ ਉਮਰ 'ਚ ਖੰਡਾ ਖੜਕਾਇਆ ਸੀਗਾ, ਜਿਨ੍ਹਾਂ ਦੇ ਪਰਿਵਾਰ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਲੰਮਾ ਸਮਾਂ ਸੇਵਾ ਕੀਤੀ ਹੈ, ਜਿਨ੍ਹਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਉੱਤੇ ਤਲਵੰਡੀ ਸਾਬੋ ਮਸਤੂਆਣਾ ਸਾਹਿਬ ਨੂੰ 250 ਏਕੜ ਪੈਲੀ ਆਪਣੀ ਦਾਨ ਦਿੱਤੀ ਹੈ। ਇੱਕ ਚੰਗਾ ਖੂਨ ਹੈ, ਨੇਕ ਖੂਨ ਹੈ, ਇਮਾਨਦਾਰ ਖੂਨ ਹੈ, ਦਲੇਰੀ ਵਾਲਾ, ਜੁਰਤ ਵਾਲਾ ਖੂਨ ਹੈ। ਤੁਹਾਡੇ ਹੱਕਾਂ ਦੀ ਗੱਲ ਬਾਰੇ ਕਹਿੰਦਾ ਇਕੱਲਾ ਹੀ ਕਰ ਦੂੰ, ਸਰਕਾਰ ਤਾਂ ਇਹ ਬਣਾ ਨਹੀਂ ਸਕਦਾ, ਨਾ ਇਹ ਹਟਾ ਸਕਦਾ। ਇਕੱਲਾ ਹੀ ਬਹੁਤ ਆ, 92 ਚ ਆ ਕੇ ਕੀ ਕੱਟ ਲਿਆ ਆਪਾਂ? ਕੋਈ ਬੋਲਦਾ, ਸਾਡੀ ਗੱਲ ਕਰਦਾ ਜਾ ਕੇ ਉੱਥੇ? ਸਾਰੇ ਗੁੰਗੇ ਬਣੇ ਰਹਿੰਦੇ ਆ। ਤੇ ਉਹ ਨੌਜਵਾਨ ਜਿਹੜਾ ਲਗਾਤਾਰ ਪਿਛਲੀਆਂ ਜਿਮਨੀ ਚੋਣਾਂ ਤੋਂ ਲੈ ਕੇ